ਪੰਚਾਇਤ ਅਸੀਂ ਸ਼ਾਂਤੀਪੂਰਨ ਜਾਣਾ ਚਾਹੁੰਦੇ ਹਾਂ। ਅਸੀਂ ਕਹਿੰਦੇ ਹਾਂ ਸਰਕਾਰ ਨੂੰ ਬੈਰੀਕੇਡ ਖੋਲੇ, ਠੀਕ ਹੈ, ਕੋਈ ਲੋਕਤੰਤਰ ਨਹੀਂ ਹੈਗਾ। ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਸ਼ਾਂਤੀਪੂਰਨ ਤਰੀਕੇ ਨਾਲ ਆਪਣੇ ਹੱਕ ਲੈਣੇ ਚਾਹੁੰਦੇ ਹਾਂ। ਬਾਕੀ ਜਿਵੇਂ ਸਾਡੇ ਲੀਡਰ ਆਦੇਸ਼ ਕਰਨਗੇ ਕੱਲ ਨੂੰ ਉਵੇਂ ਅੱਗੇ ਨੂੰ ਵਧਾਂਗੇ।
JCB ਦਾ ਕੀ ਸੰਦੇਸ਼ ਹੈ? JCB ਲੈ ਕੇ ਆਏ ਹੋ।
JCB ਦਾ ਸੰਦੇਸ਼ ਇਹਨਾਂ ਨੇ ਕਰਾਇਆ ਹੋਇਆ, ਛੋਟੇ ਮੁੰਡੇ ਤੇ ਗੋਲੀਆਂ ਮਾਰੀਆਂ, ਪਰਸੋਂ ਸਾਨੂੰ ਅੱਗੇ ਨਹੀਂ ਵਧਣ ਦਿੰਦੇ, ਦਿੱਲੀ ਜਾਣ ਦੇ। ਦਿੱਲੀ ਉਹਨਾਂ ਦੇ ਬਾਪ ਦੀ ਹੈ ਕਿ ਹਰਿਆਣਾ ਸਰਕਾਰ ਦੀ? ਵੀ ਜਿਹੜੀ ਦਿੱਲੀ ਤਾਂ ਸਾਰਿਆਂ ਦੀ ਆ। ਅਸੀਂ ਵੀ ਦਿੱਲੀ ਆ, ਜੋ ਦਿੱਲੀ ਦੇ ਹੁਕਮਰਾਨ ਬੈਠੇ ਨੇ ਜਿੱਥੇ ਹਨਾ, ਅਸੀਂ ਉਹਨਾਂ ਤੋਂ ਜਾ ਕੇ ਆਪਣੀ ਗੱਲਾਂ ਮਨਵਾਉਣੀਆਂ ਨੇ। ਅਸੀਂ ਕਹਿਣਾ ਚਾਹੁੰਦੇ ਹਾਂ, ਸ਼ਾਂਤੀਪੂਰਨ ਤਰੀਕੇ ਨਾਲ ਜਾਣਾ ਚਾਹੁੰਦੇ ਹਾਂ, ਨਹੀਂ ਜਿਵੇਂ ਸਾਡੇ ਲੀਡਰ ਕਹਿਣਗੇ ਨਾ ਉਵੇਂ ਅੱਗੇ ਨੂੰ ਵਧਾਂਗੇ।
ਤੁਹਾਡਾ ਕੀ ਸੰਦੇਸ਼ ਹੈ ਇਸ JCB ਨੂੰ ਲਿਆ ਕੇ?
ਸੰਦੇਸ਼ ਤਾਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਬਾਬਾ ਜੀ, ਆਪਣੇ ਹੱਕਾਂ ਪਿੱਛੇ, ਆਪਣੀ ਅਣਖ ਪਿੱਛੇ, ਆਪਣੇ ਘਰਾਂ ਤੋਂ ਨਿਕਲ ਕੇ ਬਾਰਡਰਾਂ ਤੇ ਪਹੁੰਚੋ ਕੱਲ੍ਹ ਨੂੰ ਵੱਧ ਤੋਂ ਵੱਧ, ਤੇ ਸਾਰੇ ਰਲ ਮਿਲ ਕੇ ਇਸ ਮੋਰਚੇ ਨੂੰ ਫਤਿਹ ਕਰਾਂਗੇ, ਇਸ ਜੰਗ ਨੂੰ ਫਤਿਹ ਕਰਾਂਗੇ, ਕਿਸਾਨਾਂ ਦਾ ਭਲਾ ਕਰਾਂਗੇ, ਮਜ਼ਦੂਰਾਂ ਦਾ ਭਲਾ ਕਰਾਂਗੇ, ਆਦੀਵਾਸੀਆਂ ਦਾ ਭਲਾ ਕਰਾਂਗੇ ਤੇ ਇਸ ਲੜਾਈ ਨੂੰ ਜਿੱਤਾਂਗੇ।
ਇਹ JCB ਨੂੰ ਹੁਣ ਪਿੱਛੇ ਲੈ ਕੇ।
ਖੱਟਰ ਤਿਆਰੀ ਕਰ ਲਿਆ, ਹਮ ਤਾਂ ਪੂਰੀ ਕਹਿ ਰਹੇ ਪੂਰੀ ਤਿਆਰੀ ਕਰ ਲਿਆ, ਅੱਜ ਰਾਤ ਨੂੰ ਹਰਿਆਣੇ 'ਚ ਤੋਂ ਵੜਾਂਗੇ। ਬਾਬਾ ਜੀ ਦੂਸਰੀ JCB ਵੀ ਪਹੁੰਚ ਗਈ ਮੋਰਚੇ ਦੇ ਅੰਦਰ, ਇੱਕ ਪੋਕਲੇਨ ਅੱਗੇ ਖੜੀ ਆ। ਸਾਰਿਆਂ ਨੂੰ ਬੇਨਤੀ ਕਰਦੇ ਆ, ਸਾਰਿਆਂ ਨੂੰ ਬੇਨਤੀ, ਬਾਰਡਰਾਂ ਤੇ ਪਹੁੰਚੋ ਬਾਬਾ ਜੀ। ਜਦੋਂ ਸਾਡੇ ਲੀਡਰਾਂ ਦਾ ਹੁਕਮ ਹੋਊਗਾ, ਅਗਰ ਗੱਲਬਾਤ ਨਾਲ ਹੱਲ ਨਹੀਂ ਹੁੰਦਾ ਬਾਬਾ ਜੀ, ਅੱਗੇ ਨੂੰ ਵਧਾਂਗੇ, ਹੱਕ ਲੈ ਕੇ ਆਣੇ ਨੇ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ, ਆਪਣੇ ਹੱਕਾਂ ਪਿੱਛੋਂ ਵੱਧ ਤੋਂ ਵੱਧ 11 ਵਜੇ ਜਿਹੜਾ ਬਾਰਡਰ ਤੁਹਾਨੂੰ ਲੱਗਦਾ ਉੱਥੇ ਕੂਚ ਕਰੋ, ਠੀਕ ਹੈ ਨਾ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਆਹੀ ਟਾਈਮ ਆਪਣੇ ਹੱਕਾਂ ਪਿੱਛੇ ਲੜਨ ਦਾ। ਜੇ ਹੁਣ ਲੜ ਗਏ ਨਾ ਬਾਬਾ ਜੀ, ਰਾਜੇ ਬਣ ਕੇ ਰਹਾਂਗੇ ਆਪਣੇ ਖੇਤਾਂ ਦੇ ਸਾਰੀ ਉਮਰ ਨਾ, ਸਾਰੀ ਉਮਰ ਸਰਕਾਰਾਂ ਬੈਰੀਕੇਡ ਨਹੀਂ ਲਾਣਗੇ। ਤੇ ਨਿਕਲ ਜਾਓ ਬਾਬਾ ਜੀ ਘਰਾਂ ਤੋਂ। ਖੱਟਰ ਤਿਆਰੀ ਕਰ ਲਿਆ, ਹਮ ਤਾਂ ਪੂਰੀ ਕਹਿ ਰਹੇ ਪੂਰੀ ਤਿਆਰੀ ਕਰ ਲਿਆ, ਅੱਜ ਰਾਤ ਨੂੰ ਹਰਿਆਣੇ 'ਚ ਤੋਂ ਵੜਾਂਗੇ। ਧਰਨੇ 'ਚ ਲੈ ਕੇ ਚੱਲੇ ਆ ਦੋਨੋਂ ਜੇਸੀਬੀਆਂ ਨੂੰ। ਵਾਹਿਗੁਰੂ ਮਿਹਰ ਕਰੂਗਾ ਨਾ, ਸਾਰੇ ਬੈਰੀਕੇਡ ਘੱਗਰ 'ਚ ਹੋਣਗੇ ਤੇ ਯਾਰ ਦਿੱਲੀ ਹੋਣਗੇ। ਬਸ ਸਾਰਿਆਂ ਨੂੰ ਬੇਨਤੀ ਆ, 11 ਵਜੇ ਪਹੁੰਚੋ ਬਾਬਾ ਜੀ ਵੱਧ ਤੋਂ ਵੱਧ ਬਾਰਡਰਾਂ ਤੇ ਸਵੇਰੇ 11 ਵਜੇ ਕੱਲ੍ਹ ਨੂੰ। ਹੱਕ ਲੈਣੇ ਨੇ, ਪੀੜ੍ਹੀਆਂ ਤੇ ਗੱਲ ਆਈ ਹੋਈ ਆ, ਹੁਣ ਕਿਤੇ ਗੱਲ ਆਈ ਹੋਈ ਆ ਹੁਣ ਤਾਂ। ਬਾਬਾ ਜੀ ਦੂਸਰੀ JCB ਵੀ ਪਹੁੰਚ ਗਈ ਮੋਰਚੇ ਦੇ ਅੰਦਰ, ਇੱਕ ਪੋਕਲੇਨ ਅੱਗੇ ਖੜੀ ਆ। ਸਾਰਿਆਂ ਨੂੰ ਬੇਨਤੀ ਕਰਦੇ ਆ, ਸਾਰਿਆਂ ਨੂੰ ਬੇਨਤੀ, ਬਾਰਡਰਾਂ ਤੇ ਪਹੁੰਚੋ ਬਾਬਾ ਜੀ। ਜਦੋਂ ਸਾਡੇ ਲੀਡਰਾਂ ਦਾ ਹੁਕਮ ਹੋਊਗਾ, ਅਗਰ ਗੱਲਬਾਤ ਨਾਲ ਹੱਲ ਨਹੀਂ ਹੁੰਦਾ ਬਾਬਾ ਜੀ, ਅੱਗੇ ਨੂੰ ਵਧਾਂਗੇ, ਹੱਕ ਲੈ ਕੇ ਆਣੇ ਨੇ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ, ਆਪਣੇ ਹੱਕਾਂ ਪਿੱਛੋਂ ਵੱਧ ਤੋਂ ਵੱਧ 11 ਵਜੇ ਜਿਹੜਾ ਬਾਰਡਰ ਤੁਹਾਨੂੰ ਲੱਗਦਾ ਉੱਥੇ ਕੂਚ ਕਰੋ, ਠੀਕ ਹੈ ਨਾ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਆਹੀ ਟਾਈਮ ਆਪਣੇ ਹੱਕਾਂ ਪਿੱਛੇ ਲੜਨ ਦਾ। ਜੇ ਹੁਣ ਲੜ ਗਏ ਨਾ ਬਾਬਾ ਜੀ, ਰਾਜੇ ਬਣ ਕੇ ਰਹਾਂਗੇ ਆਪਣੇ ਖੇਤਾਂ ਦੇ ਸਾਰੀ ਉਮਰ ਨਾ, ਸਾਰੀ ਉਮਰ ਸਰਕਾਰਾਂ ਬੈਰੀਕੇਡ ਨਹੀਂ ਲਾਣਗੇ। ਤੇ ਨਿਕਲ ਜਾਓ ਬਾਬਾ ਜੀ ਘਰਾਂ ਤੋਂ। ਖੱਟਰ ਤਿਆਰੀ ਕਰ ਲਿਆ, ਹਮ ਤਾਂ ਪੂਰੀ ਕਹਿ ਰਹੇ ਪੂਰੀ ਤਿਆਰੀ ਕਰ ਲਿਆ, ਅੱਜ ਰਾਤ ਨੂੰ ਹਰਿਆਣੇ 'ਚ ਤੋਂ ਵੜਾਂਗੇ।
ਧਰਨੇ 'ਚ ਲੈ ਕੇ ਚੱਲੇ ਆ ਦੋਨੋਂ ਜੇਸੀਬੀਆਂ ਨੂੰ। ਵਾਹਿਗੁਰੂ ਮਿਹਰ ਕਰੂਗਾ ਨਾ, ਸਾਰੇ ਬੈਰੀਕੇਡ ਘੱਗਰ 'ਚ ਹੋਣਗੇ ਤੇ ਯਾਰ ਦਿੱਲੀ ਹੋਣਗੇ। ਬਸ ਸਾਰਿਆਂ ਨੂੰ ਬੇਨਤੀ ਆ, 11 ਵਜੇ ਪਹੁੰਚੋ ਬਾਬਾ ਜੀ ਵੱਧ ਤੋਂ ਵੱਧ ਬਾਰਡਰਾਂ ਤੇ ਸਵੇਰੇ 11 ਵਜੇ ਕੱਲ੍ਹ ਨੂੰ। ਹੱਕ ਲੈਣੇ ਨੇ, ਪੀੜ੍ਹੀਆਂ ਤੇ ਗੱਲ ਆਈ ਹੋਈ ਆ, ਅਣਖ ਤੇ ਗੱਲ ਆਈ ਹੋਈ ਆ ਹੁਣ ਤਾਂ।